ਡਾਕਟਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਇਸ ਪੂਰੇ ਵਰਤਾਰੇ ਨੂੰ? ਕੀ ਇਹ ਸਹੀ ਹੋਇਆ ਜਾਂ ਫਿਰ ਜਿਹੜੀ ਰਿਪੋਰਟ ਸੀਗੀ ਉਹਦੇ ਉੱਤੇ ਵੀ ਕਈ ਸਵਾਲ ਖੜੇ ਕਰ ਰਹੇ ਨੇ? ਤੁਹਾਡੀ ਨਜ਼ਰ ਤੋਂ, ਤੁਹਾਡੀ ਦ੍ਰਿਸ਼ਟੀ ਤੋਂ ਇਹ ਕਿਸ ਤਰ੍ਹਾਂ ਦਾ ਸਾਰਾ ਵਰਤਾਰਾ ਹੋਇਆ ਜੀ?
ਬਹੁਤ ਹੀ ਮੰਦਭਾਗਾ ਫੈਸਲਾ ਜੀ ਕੌਮ ਵਾਸਤੇ, ਤੇ ਹਰ ਬੰਦੇ ਦਾ ਮਨ ਦੁਖੀ ਹੈ ਇਹ ਫੈਸਲਿਆਂ ਦੇ ਉੱਪਰ। ਸ਼੍ਰੋਮਣੀ ਕਮੇਟੀ ਜਦੋਂ ਹੋਂਦ ਵਿੱਚ ਆਈ ਸੀ, ਸਾਡੇ ਪੁਰਖਿਆਂ ਨੇ ਕੁਰਬਾਨੀਆਂ ਕੀਤੀਆਂ ਸਿਧਾਂਤ ਬਚਾਉਣ ਲਈ ਤੇ ਗੁਰਦੁਆਰਾ ਧਾਮਾਂ ਨੂੰ ਆਜ਼ਾਦ ਕਰਾਉਣ। ਜਿਸ ਤਰ੍ਹਾਂ ਦੇ ਉਹਨਾਂ ਤੇ ਦੋਸ਼ ਲਾਏ ਗਏ ਨੇ, ਇੱਕ ਗੁਰਮੁਖ ਨੂੰ ਜਲੀਲ ਕੀਤਾ ਗਿਆ, ਮਨ ਬਹੁਤ ਦੁਖੀ ਹੈ, ਬਹੁਤ ਮੰਦਭਾਗਾ ਕੌਮ ਵਾਸਤੇ ਹੋ ਰਿਹਾ।
ਹੂੰ
ਜਿਹੜੇ ਅੱਜ ਤਿੰਨ ਮੈਂਬਰੀ ਕਮੇਟੀ ਸ਼੍ਰੋਮਣੀ ਕਮੇਟੀ ਦੀ ਬਣਾਈ ਸੀ, ਤੁਸੀਂ ਵੀ ਸ਼੍ਰੋਮਣੀ ਕਮੇਟੀ ਦੇ ਕਾਰਜਕਾਰਨੀ ਦੇ ਵਿੱਚ ਰਹੇ ਹੋ, ਇਹਨਾਂ ਤੇ ਤਾਂ ਇਲਜ਼ਾਮ ਲੱਗ ਰਿਹਾ ਹੈ ਕਿ ਕਹਿੰਦੇ ਇਹ ਤਾਂ ਖੁਦ ਤਨਖਾਹੀਏ ਕਰਾਰ ਸੀ ਇਹਨਾਂ ਚੋਂ।
ਢਿੱਲੋਂ ਸਾਹਿਬ, ਸ਼੍ਰੋਮਣੀ ਕਮੇਟੀ ਸਿੰਘ ਸਾਹਿਬ ਦੀ ਇਨਕੁਆਇਰੀ ਨਹੀਂ ਕਰ ਸਕਦੀ। ਜੇ ਕੋਈ ਮਹਾਦੋਸ਼ ਹੋਵੇ ਤਾਂ ਸ਼੍ਰੀ Akal takhat ਸਾਹਿਬ ਦੇ ਜਥੇਦਾਰ ਉਹ ਦੂਸਰੇ ਸਿੰਘ ਸਾਹਿਬਾਨ ਦੀ ਇਨਕੁਆਇਰੀ ਕਰ ਸਕਦੇ। ਸਾਡੇ ਕੋਲ ਤਾਂ ਅਧਿਕਾਰ ਹੀ ਨਹੀਂ ਜੀ। ਤੁਸੀਂ ਢਿੱਲੋਂ ਸਾਹਿਬ ਇਹ ਵੀ ਵੇਖੋ ਨਾ ਜੀ, ਸੁਭਾਵਿਕ ਤੌਰ ਤੇ ਕੱਲ ਦਸ ਫਰਵਰੀ ਸੀ, ਦਸ ਫਰਵਰੀ ਨੂੰ Gaini harpreet singh ਦੀਆਂ ਸੇਵਾਵਾਂ ਖਤਮ ਕੀਤੀਆਂ ਗਈਆਂ ਨੇ ਤੇ ਦਸ ਫਰਵਰੀ ਉੱਨੀ ਸੌ ਨੜਿਨਵੇਂ ਨੂੰ ਗਿਆਨੀ ਆਪਣਾ ਅਕਾਲ ਸਾਹਿਬ ਦੇ ਜਥੇਦਾਰ ਭਾਈ ਰਣਜੀਤ ਸਿੰਘ ਦੀਆਂ ਸੇਵਾਵਾਂ ਵੀ ਦਸ ਫਰਵਰੀ ਖਤਮ ਹੋਈਆਂ ਸੀ।
ਰਣਜੀਤ ਸਿੰਘ ਦੀਆਂ ਕੀਤੀਆਂ ਸੀ।
ਜਿਸ ਤਰ੍ਹਾਂ ਦੇ ਨਾਲ Gaini harpreet singh ਹੋਰਾਂ ਨੂੰ ਅਹੁਦੇ ਤੋਂ ਵੱਖ ਕੀਤਾ ਗਿਆ, ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਨੇ ਉਹ ਹਟਾ ਦਿੱਤੀਆਂ ਗਈਆਂ ਨੇ, ਤਾਂ ਸਿਆਸਤ ਵੀ ਜ਼ੋਰਾਂ ਦੇ ਉੱਤੇ, ਵੱਖੋ ਵੱਖਰੇ ਪ੍ਰਤੀਕਰਮ ਵੀ ਆਉਂਦੇ ਹੋਏ ਨਜ਼ਰ ਆ ਰਹੇ ਨੇ। ਸਾਡੇ ਨਾਲ ਜੁੜੇ ਨੇ ਸਤਵਿੰਦਰ ਸਿੰਘ ਟੌਹੜਾ ਹੋਰੀ ਤੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਟੌਹੜਾ ਸਾਹਿਬ, ਸਵਾਗਤ ਹੈ ਜੀ ਤੁਹਾਡਾ D five channel Punjabi ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਫਤਿਹ ਜੀ।
ਡਾਕਟਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਇਸ ਪੂਰੇ ਵਰਤਾਰੇ ਨੂੰ? ਕੀ ਇਹ ਸਹੀ ਹੋਇਆ ਜਾਂ ਫਿਰ ਜਿਹੜੀ ਰਿਪੋਰਟ ਸੀਗੀ ਉਹਦੇ ਉੱਤੇ ਵੀ ਕਈ ਸਵਾਲ ਖੜੇ ਕਰ ਰਹੇ ਨੇ? ਤੁਹਾਡੀ ਨਜ਼ਰ ਤੋਂ, ਤੁਹਾਡੀ ਦ੍ਰਿਸ਼ਟੀ ਤੋਂ ਇਹ ਕਿਸ ਤਰ੍ਹਾਂ ਦਾ ਸਾਰਾ ਵਰਤਾਰਾ ਹੋਇਆ ਜੀ?
ਇਹ ਬਹੁਤ ਹੀ ਮੰਦਭਾਗਾ ਫੈਸਲਾ ਜੀ ਕੌਮ ਵਾਸਤੇ,
ਜੀ।
ਤੇ ਹਰ ਬੰਦੇ ਦਾ ਮਨ ਦੁਖੀ ਹੈ ਇਹ ਫੈਸਲਿਆਂ ਦੇ ਉੱਪਰ।
ਹੂੰ
ਸ਼੍ਰੋਮਣੀ ਕਮੇਟੀ ਜਦੋਂ ਹੋਂਦ ਵਿੱਚ ਆਈ ਸੀ, ਸਾਡੇ ਪੁਰਖਿਆਂ ਨੇ ਕੁਰਬਾਨੀਆਂ ਕੀਤੀਆਂ ਸਿਧਾਂਤ ਬਚਾਉਣ ਲਈ ਤੇ ਗੁਰਦੁਆਰਾ ਧਾਮਾਂ ਨੂੰ ਆਜ਼ਾਦ ਕਰਾਉਣ।
ਜੀ, ਜੀ।
ਪਰ ਇੰਝ ਲੱਗਦਾ ਜਿਵੇਂ ਹੁਣ ਨਾ ਸਿਧਾਂਤਾਂ ਦੀ ਕੁਰਬਾਨੀ ਦੇ ਰਹੇ ਆਪਣੇ ਆਪ ਨੂੰ ਬਚਾਉਣ।
ਜੀ।
ਦਸ ਫਰਵਰੀ ਜੇਕਰ ਤੁਸੀਂ ਪਿੱਛੇ ਜਾਈਏ ਵੀ ਉੱਨੀ ਸੌ ਨੜਿਨਵੇਂ ਵੀ ਇਸੇ ਤਰ੍ਹਾਂ ਸਿੰਘ ਸਾਹਿਬ ਗਿਆਨੀ ਭਾਈ ਰਣਜੀਤ ਸਿੰਘ ਨੂੰ ਨੇ,
ਜੀ,
ਤੇ ਅੱਜ ਉਸੇ ਦਸ ਫਰਵਰੀ Gaini harpreet singh ਨੂੰ ਦੀਆਂ ਸੇਵਾਵਾਂ ਸਮਾਪਤ ਕੀਤੀਆਂ ਨੇ ਇਹਨਾਂ ਨੇ।
ਜੀ।
ਪਰ ਇਹ ਭੁੱਲ ਜਾਂਦੇ ਸਾਹਿਬਾਨ ਸਾਡੇ ਮੁਲਾਜ਼ਮ ਇਸ ਤਰ੍ਹਾਂ ਦਾ ਵਿਹਾਰ ਕਰ।
ਜੀ।
ਨਾ ਤਾਂ ਉਹ ਕੋਈ ਤਨਖਾਹ ਲੈਂਦੇ ਨੇ, ਨਾ ਕਿਤੇ ਹਾਜ਼ਰੀ ਲੱਗਦੀ, ਉਹਨਾਂ ਨੂੰ ਮਾਣ ਭੱਤਾ ਦਿੱਤਾ ਜਾਂਦਾ।
ਹੂੰ
ਉਹ ਕੌਮ ਦੇ ਜਥੇਦਾਰ ਨੇ, ਤੇ ਕੌਮ ਦੇ ਚਰਚਾ ਦੀ ਕੌਮ ਦੀ ਗੱਲ ਕਰਨੀ ਚਾਹੁੰਦਾ ਹੈ, ਤੇ ਜਿਸ ਤਰ੍ਹਾਂ ਦੇ ਉਹਨਾਂ ਤੇ ਦੋਸ਼ ਲਾਏ ਗਏ ਨੇ, ਇੱਕ ਗੁਰਮੁਖ ਨੂੰ ਜਲੀਲ ਕੀਤਾ ਗਿਆ, ਮਨ ਬਹੁਤ ਦੁਖੀ ਹੈ, ਬਹੁਤ ਮੰਦਭਾਗਾ ਕੌਮ ਵਾਸਤੇ ਹੋ ਰਿਹਾ
ਹੂੰ ਹੂੰ ਜੀ। ਮੇਰੇ ਨਾਲ ਮੌਜੂਦ ਨੇ ਜੀ ਢਿੱਲੋਂ ਸਾਹਿਬ ਵੀ, ਉਹ ਤੁਹਾਡੇ ਨਾਲ ਮੁਖਾਤਿਬ ਹੋਣਗੇ ਜੀ। ਢਿੱਲੋਂ ਸਾਹਿਬ।
ਜੀ।
ਟੌਹੜਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਢਿੱਲੋਂ ਸਾਹਿਬ।
ਇਹ ਦੱਸੋ ਵੀ ਜਿਹੜੇ ਅੱਜ ਤਿੰਨ ਮੈਂਬਰੀ ਕਮੇਟੀ ਸ਼੍ਰੋਮਣੀ ਕਮੇਟੀ ਦੀ ਬਣਾਈ ਸੀ, ਤੁਸੀਂ ਵੀ ਸ਼੍ਰੋਮਣੀ ਕਮੇਟੀ ਦੇ ਕਾਰਜਕਾਰਨੀ ਦੇ ਵਿੱਚ ਰਹੇ ਹੋ, ਇਹਨਾਂ ਤੇ ਤਾਂ ਇਲਜ਼ਾਮ ਲੱਗ ਰਿਹਾ ਹੈ ਕਿ ਕਹਿੰਦੇ ਇਹ ਤਾਂ ਖੁਦ ਤਨਖਾਹੀਏ ਕਰਾਰ ਸੀ ਇਹਨਾਂ ਚੋਂ।
ਜੀ ਬਿਲਕੁਲ ਜੀ। ਨਾਲੇ ਢਿੱਲੋਂ ਸਾਹਿਬ, ਸ਼੍ਰੋਮਣੀ ਕਮੇਟੀ ਸਿੰਘ ਸਾਹਿਬ ਦੀ ਇਨਕੁਆਇਰੀ ਨਹੀਂ ਕਰ ਸਕਦੀ।
ਜੀ।
ਜੇ ਕੋਈ ਮਹਾਦੋਸ਼ ਹੋਵੇ ਤਾਂ ਸ਼੍ਰੀ Akal takhat ਸਾਹਿਬ ਦੇ ਜਥੇਦਾਰ ਉਹ ਦੂਸਰੇ ਸਿੰਘ ਸਾਹਿਬਾਨ ਦੀ ਇਨਕੁਆਇਰੀ ਕਰ ਸਕਦੇ ਨੇ।
ਜੀ।
ਸਾਡੇ ਕੋਲ ਤਾਂ ਅਧਿਕਾਰ ਹੀ ਨਹੀਂ ਜੀ।
ਜੀ
ਤਨਖਾਹੀ ਦੇ ਬਾਅਦ ਦੀ ਗੱਲ ਹੈ ਵੀ ਕਮੇਟੀ ਬਣੀ ਨਾ, ਸਾਡੇ ਕੋਲ ਤਾਂ ਅਧਿਕਾਰ ਹੀ ਨਹੀਂ ਹੈ ਸਿੰਘ ਸਾਹਿਬ ਦੀ ਇਨਕੁਆਇਰੀ ਕਰਨ ਦਾ। ਜੇ ਕੋਈ ਮਹਾਦੋਸ਼ ਹੋਵੇ ਤਾਂ ਸ਼੍ਰੀ Akal takhat ਦੇ ਜਥੇਦਾਰ ਉਹ ਸਿੰਘ ਸਾਹਿਬਾਨ ਦੀ ਇਨਕੁਆਇਰੀ ਕਰ ਸਕਦੇ ਨੇ ਆਪ, ਨਾ ਕਿ ਕੋਈ ਹੋਰ ਬੰਦਾ ਕਰ ਸਕਦਾ।
ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋਗੇ। ਅੱਛਾ, ਇਹ ਇਹ ਵੀ ਹੈ ਜਿਹੜਾ ਕੁਝ ਇਹ ਵਰਤਾਰਾ ਕੀਤਾ, ਜਿਵੇਂ ਤੁਸੀਂ ਦੱਸਿਆ, ਜਦਰ Akal takhat ਸਾਹਿਬ ਨੇ ਆਪ ਕਿਹਾ ਸੀ ਕਿ ਅਸੀਂ ਇਹਨਾਂ ਨੂੰ ਕਲੀਨ ਚਿੱਟ ਦਿੱਤੀ ਸੀ ਇੱਕ ਕਿਸਮ ਦੇ ਨਾਲ ਉਹਨਾਂ ਨੇ। ਇਹ ਵਰਤਾਰਾ ਜਿਹੜਾ ਬਾਰ-ਬਾਰ ਵਾਪਰ ਰਿਹਾ ਹੈ, ਇਹਦੇ ਨਾਲ ਸਿੱਖ ਹਿਰਦੇ ਬਲੂੰਦੜੇ ਜਾ ਰਹੇ ਨੇ, ਵਿਸ਼ਵ ਪੱਧਰ ਦੇ ਸਿੱਖਾਂ ਦੇ ਵਿੱਚ ਨਿਰਾਸ਼ਾ ਹੈਗੀ।
ਬਿਲਕੁਲ
ਤਾਂ ਅੱਜ ਫੇਰ ਇਹ ਵਰਤਾਰੇ ਕਰਕੇ ਇਹ ਸਿੱਖ ਕੌਮ ਲਈ ਕੋਈ ਚੰਗਾ ਕਦਮ ਹੋਇਆ ਜਾਂ ਫੇਰ ਇਹਨਾਂ ਨੇ ਇੱਕ ਵਾਰੀ ਸਿੱਖ ਕੌਮ ਦੇ ਸਿੱਖ ਸਿਧਾਂਤਾਂ ਨੂੰ ਕਲੰਕਿਤ ਕਰਨ ਦਾ ਯਤਨ ਨਹੀਂ ਕੀਤਾ?
ਬਹੁਤ ਘਾਤਕ ਕਦਮ ਚੁੱਕਿਆ ਇਹ। ਤੇ ਮੈਂ ਫੇਰ ਵਾਰ-ਵਾਰ ਬੇਨਤੀ ਕਰਦਾ, ਜਦੋਂ ਸਿੰਘ ਸਾਹਿਬ ਕਹਿ ਚੁੱਕੇ ਸੀਗੇ, ਸ਼੍ਰੀ Akal takhat ਸਾਹਿਬ ਦੇ jathedar Gaini Raghvir singh ਜੀ ਦਾ ਬਿਆਨ ਆਇਆ ਸੀ ਬਕਾਇਦਾ ਮੀਡੀਆ ਦੇ ਵਿੱਚ, ਜਿੱਥੇ ਉਹ ਕਹਿ ਰਹੇ ਨੇ ਵੀ ਕਲੀਨ ਚਿੱਟ ਹੈ ਇਹਨਾਂ ਨੂੰ।
ਜੀ।
ਜਦੋਂ giani harpreet singh ਪੰਜ ਪਿਆਰਿਆਂ ਦੀ ਰੂਬਰੂ ਸ੍ਰੀ ਗੁਰੂ ਸਾਹਿਬ ਦੀ ਹਾਜ਼ਰੀ ਵਿੱਚ ਆਪਣਾ ਸਪਸ਼ਟੀਕਰਨ ਦਿੰਦੇ ਨੇ, ਉਹ ਕਹਿੰਦੇ ਪ੍ਰਵਾਨ ਹੈ। ਹੁਣ ਸਮਝ ਨਹੀਂ ਆਉਂਦੀ ਵੀ ਅਸੀਂ Akal takhat ਸਾਹਿਬ ਦਾ ਮੰਨਦੇ ਹਾਂ ਪਰ ਉਹਦੀ ਨਹੀਂ ਮੰਨਦੇ ਹੈਗੇ।
ਜੀ ਦੇਖੋ ਜਿਹੜੇ
ਇਹ ਬਹੁਤ ਘਾਤਕ ਹੈ ਤੇ ਇਹਦੇ ਨਤੀਜੇ ਬੜੇ ਘਾਤਕ ਨਿਕਲਣਗੇ, ਤੇ ਗੁਰੂ ਕਿਰਪਾ ਕਰੇ ਕੋਈ ਰਾਹ ਵਿਖਾਵੇ, ਪਰ ਆਸ ਕੋਈ ਨਹੀਂ ਹੈ। ਜਿਹੜੇ ਸਾਡੇ ਦੋਸ਼ ਲੱਗਦੇ ਨੇ ਸ਼੍ਰੋਮਣੀ ਕਮੇਟੀ ਦੇ ਉੱਪਰ ਵੀ ਇਹਦਾ ਸਿਆਸੀਕਰਨ ਹੋ ਚੁੱਕਿਆ, ਮਿਆਰ ਥੱਲੇ ਦਿਨ ਪਰ ਥੱਲੇ ਜਾ ਰਿਹਾ, ਸੰਗਤ ਦਾ ਵਿਸ਼ਵਾਸ ਘਟਦਾ ਜਾ ਰਿਹਾ, ਇਹ ਉਧਰ ਇੱਕ ਹੋਰ ਸਟੈਪ ਹੋਰ ਅੱਗੇ ਨੇ ਲੋਕਾਂ ਨੂੰ ਸਾਬਤ ਕਰਤਾ ਵੀ ਠੀਕ ਹੈ, ਅਸੀਂ ਸਿਆਸੀ ਤੌਰ ਤੇ ਫੈਸਲੇ ਕਰਦੇ।
ਜੀ ਜੀ ਟੌਹੜਾ ਸਾਹਿਬ, ਇਹਨਾਂ ਤੇ ਇਹ ਵੀ ਦੋਸ਼ ਹੈ ਕਿ ਇਹਨਾਂ ਦੇ ਪਿਛਲੇ ਤਿੰਨ ਦਹਾਕਿਆਂ ਦੇ ਵਿੱਚ ਕਦੇ Akal takhat ਸਾਹਿਬ ਦੀ ਗੱਲ ਮੰਨੀ ਨਹੀਂ। ਪਹਿਲਾਂ ਚੁਰਾਨਵੇਂ ਦੇ ਵਿੱਚ ਵੀ ਇਸ ਤਰ੍ਹਾਂ ਦਾ ਵਾਪਰਿਆ, ਜਦੋਂ ਕਿਹਾ ਵੀ ਸਾਰੇ ਅਕਾਲੀ ਦਲ ਅਸਤੀਫਾ ਦੇ ਦਿਓ, ਇੱਕ ਬਾਦਲ ਸਾਹਿਬ ਦੇ ਦਲ ਨੇ ਨਹੀਂ ਸੀ ਦਿੱਤਾ। ਤੇ ਜੇ jathedar ਸਾਹਿਬ ਕਹਿੰਦੇ ਆ ਕਿ ਸ਼੍ਰੋਮਣੀ ਕਮੇਟੀ ਆਪਣਾ ਚੈਨਲ ਬਣਾਵੇ, ਪਹਿਲਾਂ YouTube ਬਣਾ ਲਵੇ, ਉਸ ਤੋਂ ਬਾਅਦ ਕੁਝ ਸਮੇਂ ਦੇ ਅੰਦਰ ਅੰਦਰ ਉਹ ਆਪਣਾ ਸੈਟੇਲਾਈਟ ਚੈਨਲ ਵੀ ਸਟਾਰਟ ਕਰੇ, ਉਹ ਵੀ ਗੱਲ ਕਿਸੇ ਨੇ ਨਹੀਂ ਮੰਨੀ।
ਸਿੰਘ ਸਾਹਿਬ ਦੇ ਤਾਂ ਬਹੁਤ ਆਦੇਸ਼ ਹੋਏ ਨੇ ਜਿਹੜੇ ਮੰਨੇ ਨਹੀਂ ਕਿਸੇ ਨੇ। ਤੁਸੀਂ ਢਿੱਲੋਂ ਸਾਹਿਬ ਇਹ ਵੀ ਵੇਖੋ ਨਾ ਜੀ, ਸੁਭਾਵਿਕ ਤੌਰ ਤੇ ਕੱਲ ਦਸ ਫਰਵਰੀ ਸੀ ਦਸ ਫਰਵਰੀ ਨੂੰ giani harpreet singh ਦੀਆਂ ਸੇਵਾਵਾਂ ਖਤਮ ਕੀਤੀਆਂ ਗਈਆਂ ਨੇ ਤੇ ਦਸ ਫਰਵਰੀ ਉੱਨੀ ਸੌ ਨੜਿਨਵੇਂ ਨੂੰ ਗਿਆਨੀ ਆਪਣਾ ਅਕਾਲ ਸਾਹਿਬ ਦੇ jathedar ਭਾਈ ਰਣਜੀਤ ਸਿੰਘ ਦੀਆਂ ਸੇਵਾਵਾਂ ਵੀ ਦਸ ਫਰਵਰੀ ਖਤਮ ਹੋਈਆਂ ਸੀ
ਜੀ, ਜੀ। ਰਣਜੀਤ ਸਿੰਘ ਦੀਆਂ ਕੀਤੀਆਂ ਸੀ ਜੀ।
ਉਹਨਾਂ ਦੀ ਇੱਕੋ ਗੱਲ ਜੀ, ਪੰਥਕ ਏਕਾ ਰੱਖੋ, ਇਕੱਠੇ ਹੋ ਕੇ ਸ਼ਤਾਬਦੀ ਮਨਾਓ, ਬਾਅਦ ਦੇ ਵਿੱਚ ਤੁਸੀਂ ਜੋ ਮਰਜ਼ੀ ਕਰ ਲਓ, ਤਿੰਨ ਮਹੀਨੇ ਤੱਕ ਇਕੱਠੇ ਰਹਿ ਜਾਓ। ਤੇ ਉਹ ਵੀ ਉਹ ਗੱਲ ਵੀ ਨਹੀਂ ਸੀ ਮੰਨੀ, ਉਹਨੂੰ ਵੀ ਆਪਣਾ ਫਾਰਗ ਕਰਤਾ ਸੀ, ਸਮਾਪਤ ਕਰਤੀ ਸਮਾਪਤ ਉਹਨਾਂ ਦੀ।
ਜੀ। ਪਰ ਟੌਹੜਾ ਸਾਹਿਬ, ਲੰਬੇ ਸਮੇਂ ਤੋਂ ਮੰਗ ਉੱਠ ਰਹੀ ਹੈ ਕਿ ਜਥੇਦਾਰ ਸਾਹਿਬਾਨ ਦੀ ਨਿਯੁਕਤੀ, ਉਹਨਾਂ ਦਾ ਸਵਾ ਕਾਲ ਇਹ ਨਿਰਧਾਰਤ ਹੋਣਾ ਚਾਹੀਦਾ। ਇਹਦੇ ਬਾਰੇ ਕੋਈ ਚੀਜ਼ ਵੀ ਕਲੀਅਰ ਨਹੀਂ। ਸਿੱਖ ਕੌਮ ਇਸ ਮਾਮਲੇ ਨੂੰ ਲੈ ਕੇ ਦੁਬਿਧਾ 'ਚ ਬਣੀ ਹੋਈ ਹੈ।
ਢਿੱਲੋਂ ਸਾਹਿਬ, Akal takhat ਦੇ ਦੇਖ ਕੇ ਦਸ ਸਾਲ ਪਹਿਲਾਂ ਕਮੇਟੀ ਬਣੀ ਸੀ
ਜੀ
ਇਸ ਦੇ ਉੱਪਰ ਹੀ, ਪਰ ਉਹ ਕਮੇਟੀ ਹਾਲੇ ਤੱਕ ਰਿਪੋਰਟ ਨਹੀਂ ਆਈ ਫਿਰ ਜਦੋਂ ਪਿੱਛੇ ਦੋ ਕੁ ਐਗਜ਼ੈਕਟਿਵ ਮੀਟਿੰਗਾਂ ਪਹਿਲਾਂ ਪ੍ਰਧਾਨ ਸਾਹਿਬ ਉਹਨਾਂ ਨੇ ਇੱਕ ਮਤਾ ਲਿਆਂਦਾ ਸੀ, ਪ੍ਰਾਈਵੇਟ ਮਤਾ
ਜੀ। ਜੀ,
ਉਹਦੇ ਵਿੱਚ ਵੀ ਤੁਸੀਂ ਜਿਹੜੇ Akal takhat ਸਾਹਿਬ ਦੀ ਵਿਧੀ ਵਿਧਾਨ ਹੈ ਨਿਯੁਕਤੀ ਦੀ ਬਣਾਈਏ, ਉਹ ਮਤਾ ਨਹੀਂ ਸੀ ਪੇਸ਼ ਹੋਣ ਦਿੱਤਾ ਇਹਨੇ, ਕਿ ਪ੍ਰਧਾਨ ਦੇ ਅਧਿਕਾਰ ਹੁੰਦੇ ਨੇ ਮਤਾ ਪੇਸ਼ ਕਰਨ ਦੇ ਪ੍ਰਾਈਵੇਟ ਮਤੇ ਜੀ ਜੀ ਉਹ ਵੀ ਰੋਕ ਦਿੱਤਾ ਗਿਆ ਸੀ, ਉਹ ਵੀ ਰੋਕ ਦਿੱਤਾ ਗਿਆ ਸੀ ਉਹਦੇ ਵਿੱਚ।
ਜੀ। ਤੁਸੀਂ ਇਹਦੇ ਵਿੱਚ ਜਿਹੜੇ ਪ੍ਰਧਾਨ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਰਜਿੰਦਰ ਸਿੰਘ Dhami ਸਾਹਿਬ ਦੀ ਭੂਮਿਕਾ ਨੂੰ ਕਿਵੇਂ ਦੇਖਦੇ ਹੋ?
ਇਹ ਤਾਂ ਹੁਣ ਥੋੜੇ ਉਹ ਹੀ ਦੱਸ ਸਕਦੇ ਨੇ ਜੀ, ਪਰ ਨਿਰਾਸ਼ਾਜਨਕ ਹੈ ਸਿੰਘ ਸਾਹਿਬ ਦੀਆਂ ਸੇਵਾਵਾਂ ਸਮਾਪਤ ਕਰਨੀਆਂ ਜਿਸ ਤਰ੍ਹਾਂ ਵਿਹਾਰ ਕੀਤਾ ਗਿਆ ਬਹੁਤ ਹੀ ਨਿਰਾਸ਼ਾਜਨਕ ਹੈ, ਮੰਦਭਾਗਾ
ਜੀ। ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।